ਮੇਰਾ ਨਾਂ ਸਰਵਣ।
ਸਰਵਣ, ਕੀ ਲੱਗਦਾ ਤੇਰਾ ਵਾਲਾ ਮੁੰਡਾ ਦਾ?
ਮੇਰਾ ਸਾਲਾ ਹੈ ਜੀ।
ਅੱਛਾ, ਤੇ ਜਿਹੜੇ ਬੰਦਿਆਂ ਗੋਲੀਆਂ ਮਾਰੀਆਂ ਵਾ, ਕੀ ਨਾਂ ਸੀ ਉਹਨਾਂ ਦਾ?
ਡੇਵਿਡ ਹੈ ਜੀ।
ਕਿਹੜੀ ਗੱਲੋਂ ਮਾਰੀਆਂ?
ਇਹ ਲੜਾਈ ਮਾੜੀ ਮੋਟੀ ਪਹਿਲਾਂ ਝਗੜਾ ਹੋਇਆ ਸੀ, ਉਹ ਪਹਿਲਾਂ ਵੀ ਗੋਲੀ ਮਾਰ ਕੇ ਗਏ, ਅੱਜ ਫੇਰ ਸਾਡੇ ਭਰਾ ਦੇ ਗੋਲੀ ਮਾਰ ਕੇ ਚਲ ਗਏ ਆ। ਇਹ ਪਹਿਲਾਂ ਪੁਲਿਸ ਕਰਦੀ ਕੀ ਆ? 307 ਦਾ ਧਾਰਾ ਪਹਿਲਾਂ ਲੱਗੀ, ਉਹ ਕਿੱਥੇ ਬੰਦੇ ਗਏ ਆ? 6-7 ਬੰਦੇ ਅਸੀਂ ਲਿਖਾਏ ਹੋਏ ਆ। ਜੇ ਅਸੀਂ ਕੱਲ 3 ਬੰਦੇ ਫੜਾਏ ਹੋਏ ਆ, ਉਹ 3 ਬੰਦੇ ਕਿੱਥੇ ਆ? ਅਸੀਂ ਆਪ ਖੁਦ ਫੜਾਏ ਹੋਏ ਨਾਲ ਸਾਡੇ ਮੁੰਡਿਆਂ ਨੇ, ਉਹ 3 ਬੰਦੇ ਕਿੱਥੇ ਹੈਗੇ ਆ?
ਤੇ ਉਹ ਬੰਦੇ ਪੁਲਿਸ ਕੋਈ ਕਿ ਜਾਂ ਛੱਡਦੇ ਪੁਲਿਸ ਨੇ?
ਪੁਲਿਸ ਪਤਾ ਨਹੀਂ ਜੋ ਇਹਨਾਂ ਨੂੰ ਕੀ ਕੀਤਾ ਪੁਲਿਸ ਨੇ, ਸਾਡੇ ਸਾਹਮਣੇ ਤਾਂ ਕਰਾਉਣਾ ਵੀ ਕੀ ਕਿੱਥੇ ਹੈਗੇ ਜੋ।
ਜਿਹੜੇ ਮੁੰਡਿਆਂ ਨੇ ਗੋਲੀਆਂ ਮਾਰੀਆਂ ਜਾਂ ਉਹ ਬੰਦੇ ਮਾਲਾਂ ਦੇ ਆ?
ਹਾਂਜੀ।
ਡੇਵਿਡ ਹੋਣੇ?
ਹਾਂਜੀ ਹਾਂਜੀ।
ਕੰਮ ਕੀ ਉਹਨਾਂ ਬੰਦਿਆਂ ਦਾ?
ਇਹੋ ਹੀ ਗੁੰਡਾਗਰਦੀ, ਸੱਟਾਂ ਪੱਟਾਂ, ਲੜਾਈਆਂ ਝਗੜੇ, ਖੋਹਾਂ ਮੱਟ।
ਤੇ ਜਿਹੜਾ ਅੱਜ ਮਾਰਿਆ ਗਿਆ ਵਾ, ਇਹਦੇ ਪਰਿਵਾਰਕ ਮੈਂਬਰਾਂ 'ਚ ਕੌਣ ਕੌਣ ਆ ਪਰਿਵਾਰਕ ਮੈਂਬਰ?
ਇਹਦੀਆਂ 3 ਭੈਣਾਂ ਤੇ ਇੱਕ ਮਾਂ ਤੇ ਇੱਕ ਪਿਓ ਆ, ਤੇ ਦੋ ਇੱਕ ਭਰਾ ਹੋ ਰਿਹਾ।
ਕੱਲਾ ਕੱਲਾ?
ਉਮਰ ਕਿੰਨੀ ਹੈ ਇਹਦੀ ਜੀ?
ਉਮਰ ਵੱਧ ਤੋਂ ਵੱਧ 26 27 ਸਾਲ ਹੋਏਗੀ, ਇਹ ਤੋਂ ਵੱਧ ਨਹੀਂ ਹੋਏਗੀ, 30 ਸਾਲ ਹੋਏਗੀ ਜੀ।
ਮੰਗ ਕੀ ਕਰਦੇ ਪੁਲਿਸ ਤੋਂ?
ਹਾਂਜੀ।
ਕੀ ਮੰਗ ਕਰਦੇ ਪੁਲਿਸ ਤੋਂ?
ਪੁਲਿਸ ਕੋਲ ਇਹੋ ਮੰਗ ਕਰਦੇ ਵੀ ਸਾਡੇ ਸਾਹਮਣੇ ਲਿਆ ਕੇ ਸਾਡੇ ਇੱਥੇ ਗੋਲੀ ਮਾਰੀ ਜਾਵੇ, ਉਹਨੂੰ ਸਾਡੇ ਸਾਹਮਣੇ ਮਾਰੀ ਜਾਵੇ ਲਿਆ ਕੇ, ਸਾਨੂੰ ਤਾਂ ਯਕੀਨ ਹੋਣਾ ਵਾ। ਫੇਰ ਸਾਡੇ ਫੈਸਲਾ ਵਾ, ਉਸ ਤਰ੍ਹਾਂ ਕੁਛ ਨਹੀਂ ਸੀ ਸਾਡਾ ਹੈਗਾ।
ਹੁਣ ਤੁਸੀਂ ਧਰਨਾ ਕਿਹੜੀ ਜਗ੍ਹਾ ਤੇ ਲਗਾਇਆ ਵਾ ਤੇ ਕਿੰਨਾ ਚਿਰ ਤੁਹਾਡਾ ਧਰਨਾ ਜਾਰੀ ਰਹੇਗਾ?
ਜਿੰਨਾ ਚਿਰ ਸਰਕਾਰ ਸਾਡੀ ਮੰਗ ਪੂਰੀ ਨਹੀਂ ਹੁੰਦੀ, ਉਹਨਾਂ ਤੱਕ ਆਪਾਂ ਇੱਥੇ ਮੌਜੂਦ ਰਵਾਂਗੇ। ਸਾਡਾ ਮਾਲਾਂ ਦਾ ਧਰਨਾ ਹੈਗਾ ਪੁਲ ਦੇ ਉੱਤੇ।
ਮਨਦੀਪ ਵੀਰ ਮੇਰਾ ਮੈਨੂੰ ਬੜਾ ਪਿਆਰ ਕਰਦਾ ਮੇਰਾ ਵੀਰ। ਹਾਏ, ਮੈਨੂੰ ਨਹੀਂ ਪਤਾ ਵੀਰ, ਮੇਰਾ ਵੀਰ ਵਾਪਸ ਲਿਆ ਦੋ, ਮੇਰਾ ਵੀਰ ਦੇ ਦੋ ਮੈਨੂੰ।
ਮਾਰ ਦੇਣ ਫੇਰ। ਨਹੀਂ ਤੇ ਅਸੀਂ ਕੁਛ ਨਹੀਂ ਕਰਨਾ। ਇੱਕ ਬੰਦਾ ਉਹਨਾਂ ਦਾ ਚਾਹੀਦਾ ਜੇ ਬਰਾਬਰ ਦਾ ਅੱਜ ਇਸੇ ਟਾਈਮ, ਹੁਣੇ ਹੀ ਹੁਣੇ ਚਾਹੀਦਾ ਉਹਨਾਂ ਦਾ ਬੰਦਾ। ਆਪ ਗੋਲੀ ਮਾਰੋਗੇ ਤੁਸੀਂ, ਸਾਡੇ ਸਾਹਮਣੇ ਮਾਰੋਗੇ ਗੋਲੀ ਉਹਨੂੰ? ਦੋਹਰਾ ਹੱਲਾ ਹੋਇਆ ਨਾ, ਤੁਸੀਂ ਇੱਕ ਬੰਦਾ ਦੀ ਬਰਾਬਰ ਤੇ ਪਾ ਦਿਓ, ਅਸੀਂ ਸੰਸਕਾਰ ਕਰ ਦਾਂਗੇ। ਉਹਨਾਂ ਤੱਕ ਅਸੀਂ ਸੰਸਕਾਰ ਨਹੀਂ ਜੋ ਕਰਨਾ।
ਧਰਨਾ ਲੱਗਾ, ਕੀ ਗੱਲ ਹੋਈ?
ਗੱਲ ਤਾਂ ਬੜੀ ਮਾੜੀ ਆ ਜੀ। ਸਾਡੇ ਪਿੰਡ ਦਾ ਨੌਜਵਾਨ ਆ ਮਨਦੀਪ ਸਿੰਘ, ਇਹਦਾ 3-4 ਮਹੀਨੇ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਪਿੰਡ ਦੇ ਵਿੱਚ, ਮੁੰਡੇ ਡੇਵਿਡ ਕਰਕੇ ਨਾਮ ਉਹਦਾ, ਮੁੰਡਾ ਡੇਵਿਡ ਨਾਮ ਆ, ਉਹ ਆਪਸ 'ਚ ਲੜੇ। ਇਹਦੇ ਪਹਿਲਾਂ ਵੀ ਇੱਕ 307 ਦਾ ਪਰਚਾ ਦਰਜ ਹੋਇਆ ਸੀ, ਠੀਕ ਹੈ। ਉਦੋਂ ਇਹਨੇ ਜੋ ਪੁਲਿਸ ਨੇ ਵੀ ਬੜੀ ਹਿੰਮਤ ਕਰਕੇ ਉਹਨਾਂ ਨੂੰ ਫੜਿਆ ਵੀ, ਅਰੈਸਟ ਵੀ ਕੀਤਾ ਹਨਾ, ਪੁਲਿਸ ਨੇ ਬੜੀ ਮਿਹਨਤ ਵੀ ਕੀਤੀ ਉਹਦੇ ਵਿੱਚ। ਹੁਣ ਗੱਲ ਇਹ ਕਿ ਉਹ ਇਹ ਆਪਣੇ ਘਰ ਦੇ ਬਾਹਰ ਖੜਾ ਸੀ ਵਿਚਾਰਾ ਤੇ ਮੁੰਡੇ ਆਏ ਦੋ ਬਾਈਕ ਦੇ, ਇਹਨੂੰ ਗੋਲੀ ਸ਼ੂਟ ਕਰਕੇ ਚਲੇ ਗਏ ਇਹਨੂੰ ਮੁੰਡੇ ਨੂੰ। ਤੇ
ਪਰ ਕਿਸ ਤਰ੍ਹਾਂ ਦੇ ਉਹਦੇ ਦਿਨ ਦਿਹਾੜੇ ਦਾ ਗੋਲੀਆਂ ਚਲਾਉਣੀਆਂ ਜਾਂ ਗੋਲੀਆਂ ਮਾਰੀਆਂ ਆ, ਕੀ ਕਹਿਣਾ ਚਾਹੋਗੇ?
ਭਾਈ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ, ਬੜਾ ਦੁੱਖ ਦੀ ਗੱਲ ਆ ਜੀ। ਇੱਕ ਉਹ ਵਿਚਾਰਾ ਛੋਟਾ ਜਿਹਾ ਮੁੰਡਾ, 24-25 ਸਾਲ ਦੀ ਉਹਦੀ ਉਮਰ ਆ ਤੇ ਇੱਕ 1.5 ਸਾਲ ਦੀ ਉਹਦੀ ਬੇਟੀ ਆ, ਕਮਾਉਣ ਵਾਲਾ ਉਹ ਆ, ਤਿੰਨ ਉਹਦੀਆਂ ਭੈਣਾਂ ਵਿਚਾਰੇ ਗਰੀਬ ਦੀਆਂ ਤੇ ਮਦਰ ਫਾਦਰ ਦੀ ਖੁਦ ਹੀ ਸੇਵਾ ਕਰਦੇ। ਬੜਾ ਦੁੱਖ ਆ, ਬੜੀ ਮਾੜੀ ਗੱਲ ਹੈ ਗੋਲੀ ਚੱਲਣੀ।
ਇਹ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਪਰਿਵਾਰ ਵੱਲੋਂ ਧਰਨਾ ਰੋਸ ਦੱਸ ਰਿਹਾ ਕਿ ਸਾਡਾ ਬੱਚਾ ਚਲਾ ਗਿਆ, ਮਾਂ ਪਿਓ ਨੇ ਧਰਨਾ ਹੀ ਲਾ ਸਕਦੇ, ਇਹ ਤੋਂ ਉੱਪਰ ਕੀ ਕਰ ਸਕਦੇ ਹੋ, ਧਰਨਾ ਹੀ ਹੈ ਜੀ। ਕੋਈ
ਪਹਿਲੇ ਵੀ ਕਹਿੰਦੇ ਸ਼ਰੇਆਮ ਗੋਲੀਆਂ ਚਲਾਈਆਂ, ਉਦੋਂ ਵੀ ਪੁਲਿਸ ਨੇ ਪਰਚਾ ਅਰੈਸਟ ਨਹੀਂ ਪਾਈ ਉਹਨਾਂ ਕੋਈ।
ਨੇ ਪੁਲਿਸ ਨੇ ਤਿੰਨ ਬੰਦੇ ਕੱਲ੍ਹ ਫੜੇ ਸੀ, ਜੋ ਪੁਲਿਸ ਨੂੰ ਤਿੰਨ ਬੰਦਿਆਂ ਨੂੰ ਫੜੇ, ਇੱਕ ਦੇ ਨਾਮ ਬਾਈ ਨੇ ਪਰਚਾ ਦੇਤਾ ਪੁਲਿਸ ਨੇ। ਬਾਕੀ ਦੇਖੋ ਹੁਣ ਪੁਲਿਸ ਕੀ ਕਰਦੀ ਹੈ। ਡਿਪਟੀ ਸਾਹਿਬ ਖੜੇ ਨੇ, ਆਏ ਨੇ ਸਾਡੇ ਕੋਲ, ਕੋਈ ਨਹੀਂ ਸੋ ਪੁਲਿਸ ਨੇ ਕੋਆਪਰੇਟ ਕਰਦੇ। ਸਾਨੂੰ ਪੁਲਿਸ ਨੂੰ ਇੱਕੋ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਬੰਦਾ ਮਰ ਗਿਆ ਵਾ, ਉਹ ਜਿਹੜੇ ਉਸ ਬੰਦੇ ਦੋਸ਼ੀ ਫੜ ਕੇ ਅਰੈਸਟ ਕਰੋ ਜੀ, ਬਸ ਅਸਾਂ ਹੋਰ ਕੋਈ ਗੱਲ ਨਹੀਂ ਜੀ।
ਕੀ ਸਰ ਲੱਗਦਾ ਵਾ ਕਿ ਜੇਕਰ ਪੁਲਿਸ ਪਹਿਲਾਂ ਢੰਗ ਦੇ ਨਾਲ ਕਾਰਵਾਈ ਕਰਦੀ ਤੇ ਅੱਜ ਇਹ ਨਹੀਂ ਹੋ ਸਕਦਾ ਸੀ?
ਬਿਲਕੁਲ ਸੀ ਭਾਜੀ। ਚਲੋ ਸੋ ਕਹਿ ਸਕਦੇ ਆ ਪੁਲਿਸ ਵੀ ਆਪਣੀ ਮਿਹਨਤ ਕਰਦੀ ਹੈ ਜਿੰਨੇ ਜੋਗੀ ਵੀ ਹੈ। ਪੁਲਿਸ ਨੇ ਪਹਿਲੇ ਹੀ ਦੋ ਤਿੰਨ ਬੰਦੇ ਫੜੇ ਆ, ਟਾਰਗੇਟ ਵੀ ਕੀਤੇ ਆ। ਮਨਦੀਪ ਨੇ ਵੀ ਢਿੰਗਰਾ ਕਲੋਨੀ ਕੱਲ੍ਹ ਪਰਸੋਂ ਦੀ 4-5 ਦਿਨ ਦੀ ਗੱਲ ਆ, ਢਿੰਗਰਾ ਕਲੋਨੀ ਰੇਡ ਵੀ ਕੀਤਾ ਪੁਲਿਸ ਨੇ ਉਹ ਬੰਦੇ ਫੜਨ ਵਾਸਤੇ, ਉਹ ਬੰਦੇ ਉਹਨਾਂ ਤੋਂ ਭੱਜ ਗਏ ਆ।
ਪਰ ਪਰਿਵਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਬੰਦੇ ਫੜੇ ਹੋਏ ਆ, ਜਿਹੜੇ ਭਰਾ ਉਹਨਾਂ ਦੇ ਫੜੇ ਗਏ ਆ, ਕਜ਼ਨ ਬ੍ਰਦਰ ਫੜੇ ਗਏ ਨੇ, ਉਹ ਛੱਡ ਦਿੱਤੇ ਗਏ ਨੇ।
ਉਹ ਜੀ ਕੋਈ ਇਹਨਾਂ ਇੱਕ ਉਹ ਕੋਈ ਸਰਪੰਚ ਆ ਜੀ ਇਹਨਾਂ ਦੇ ਪਿੰਡ ਦਾ, ਉਹ ਆਪਣੀ ਜ਼ਿੰਮੇਵਾਰੀ ਤੇ ਲੈ ਗਿਆ ਜੀ, ਮੈਂ ਪੇਸ਼ ਕਰਾਉਂਗਾ ਜੀ।
ਧਰਨਾ ਲਾਉਣ ਦਾ ਕਾਰਨ ਕੀ ਬਣਿਆ ਵਾ?
ਨਹੀਂ, ਉਹ ਫਾਇਰ ਇਨਸੀਡੈਂਟ ਹੋਇਆ ਸੀਗਾ, ਉਹਦੀ ਮੌਤ ਹੋ ਗਈ ਹੈ ਲੜਕੇ ਦੀ। ਉਹਦੇ 'ਚ ਅਸੀਂ ਉਹਨਾਂ ਨੂੰ ਫੜ ਲੈਣਾ ਛੇਤੀ।
ਕੋਈ ਬੰਦੇ ਫੜਾਏ ਕੋਈ ਪੁਲਿਸ ਨੇ? ਕਹਿੰਦੇ ਕੋਈ ਤਿੰਨ ਕੇ ਬੰਦੇ ਫੜਾਏ ਰਸਤੇ
ਨਹੀਂ, ਅਜੇ ਨਹੀਂ ਫੜਾਏ। ਉਹ ਤਾਂ ਅਸੀਂ ਆਪਣੇ ਆਪ ਕੋਈ ਰੇਡ ਸੀਗਾ ਵੀ ਸ਼ੱਕ ਦੇ ਵਿੱਚ ਫੜੇ ਸੀਗੇ, ਉਹਨਾਂ ਦੇ ਸੋਰਸ ਲਾਏ ਆ, ਅਸੀਂ ਫੜ ਲੈਣਾ ਉਹਨਾਂ ਨੂੰ ਜਲਦੀ ਅਸੀਂ, ਡੇਵਿਡ ਨੂੰ ਤੇ ਕਾਸ਼ੀ ਜਿਹੜਾ ਮੇਨ ਦੋਸ਼ੀ ਆ।
ਮਨਦੀਪ ਵੀ ਨਾਲ ਲੜਕਾ ਹੈ ਕੋਈ ਮੇਨ?
ਨਹੀਂ, ਡੇਵਿਡ ਤੇ ਕਾਸ਼ੀ ਆ।
ਡੇਵਿਡ ਕਾਸ਼ੀ। ਇਹਨੇ ਪਹਿਲਾਂ ਵੀ ਕਦੇ ਗੋਲੀ ਚਲਾਈਆਂ ਸੀ ਨੌਜਵਾਨਾਂ ਨੇ ਇਸ ਤੋਂ ਪਹਿਲਾਂ?
ਇਹ ਘਰੋਂ ਦੇ ਖਾਨਾ ਬਦੋਸ਼ ਆ, ਉਹਦੇ ਫਾਦਰ ਨੂੰ ਵੀ ਰੇਡ ਕੀਤਾ, ਉਹ ਕਹਿੰਦਾ ਇਹਦੇ ਤੇ ਜੋ ਐਕਸ਼ਨ ਲੈਣਾ ਲਓ। ਉਹਦੇ ਮਗਰ ਅਸੀਂ ਟੀਮਾਂ ਲਾਈਆਂ।
ਹੁਣ ਪਰਿਵਾਰ ਨੂੰ ਕੀ ਆਸ਼ਵਾਸਨ ਦਵਾਓਗੇ, ਧਰਨਾ ਲਾ ਕੇ ਬੈਠੇ?
ਕਰਦੇ ਹਾਂ ਗੱਲ ਹੁਣ।
ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਜੀ?
ਇਹ 302 ਚ।